ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਦੁਪੱਟੇ ਵਾਲੇ ਸੂਟ। ਦੁਪੱਟਾ ਰਹੂਗਾ ਜੀ ਆਪਣਾ ਕਾਟਨ ਦੁਪੱਟਾ, ਪਿਓਰ ਦੁਪੱਟਾ। ਬਹੁਤ ਸੋਹਣੀ ਵੈਰਾਈਟੀ ਦਿਖਾਵਾਂਗੇ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਨਾ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਕਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੱਧ ਤੋਂ ਵੱਧ ਸ਼ੇਅਰ ਕਰੋ ਆਪਣੀ ਵੀਡੀਓ ਨੂੰ, ਤਾਂ ਕਿ ਆਪਾਂ ਕੀ ਹੈ ਆਪਣੇ ਨਾਲ ਵੱਧ ਤੋਂ ਵੱਧ ਕੰਮ ਕਰਨ ਵਾਲੇ ਜਿਹੜੇ ਭੈਣ ਭਰਾ ਨੇ ਉਹ ਜੁੜ ਸਕਣ। ਰਿਟੇਲ ਦਾ ਕੰਮ ਆਪਣਾ ਹੈਗਾ ਹੀ ਹੈਗਾ, ਹੋਲਸੇਲ ਦਾ ਮੇਨ ਕੰਮ ਹੈ ਜੀ ਆਪਣਾ। ਆਪਾਂ ਹੋਲਸੇਲ ਦੇ ਵਿੱਚ ਤੁਹਾਨੂੰ ਕੀ ਹੈ ਵੈਰਾਈਟੀ ਪ੍ਰੋਵਾਈਡ ਕਰਾਵਾਂਗੇ। ਏਕੇ ਟੈਕਸ, BLM, ਅੰਕੁਰ, ਤਮੰਨਾ, ਚਾਰੋਂ ਬ੍ਰਾਂਡ ਦੇਵਾਂਗੇ ਤੁਹਾਨੂੰ। ਬਹੁਤ ਵਧੀਆ ਡਿਜ਼ਾਈਨਰ ਪੀਸ ਹਟ ਕੇ ਬਹੁਤ ਸੋਹਣੇ ਯੂਨੀਕ ਪੀਸ ਦੇਵਾਂਗੇ ਜੀ ਹਰ ਇੱਕ ਬ੍ਰਾਂਡ ਦੇ ਅੰਦਰ ਤੁਹਾਨੂੰ। ਤੇ ਆਪਣੇ ਕੋਲੇ ਮੇਨ ਏਕੇ ਟੈਕਸ ਦੀ ਹੁੰਦੀ ਹੈ ਜੀ ਵੈਰਾਈਟੀ। ਏਕੇ ਟੈਕਸ ਦਾ ਹਰ ਇੱਕ ਨੰਬਰ ਮਿਲੂਗਾ ਤੁਹਾਨੂੰ ਆਪਣੇ ਕੋਲੋਂ ਜੀ, ਚਾਹੇ ਉਹ ਮਹਿੰਗਾ ਤੇ ਚਾਹੇ ਉਹ ਸਸਤਾ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਆਹ ਸੋਫੀਆ ਨੰਬਰ। ਡਿਜ਼ਾਈਨਿੰਗ ਦੇਖੋ ਜੀ, ਬਹੁਤ ਸੋਹਣੀ ਆ, ਪਲੇਨ ਬਾਟਮ ਦੇ ਨਾਲ ਆਊਗਾ। ਇੱਕ ਹੋਰ ਆਪਾਂ ਤੁਹਾਨੂੰ ਇੱਕ ਹਫਤੇ ਦੇ ਵਿੱਚ ਇੱਕ ਦਿਨ ਕੱਟ ਪੀਸ ਵਾਲੀ ਵੀਡੀਓ ਹੈ ਜਿਹੜੀ ਉਹ ਆਪਾਂ ਅਪਲੋਡ ਕਰਿਆ ਕਰਾਂਗੇ। ਇੱਕ ਦਿਨ ਓਨਲੀ, ਇੱਕ ਦਿਨ ਰੱਖਿਆ ਕਰਾਂਗੇ ਤੇ ਔਰ ਇੱਕ ਦਿਨ ਬਸ ਤੁਸੀਂ ਆਪਣਾ ਕੀ ਹੈ ਸਿਲੈਕਟ ਕਰ ਲੈਣਾ ਤੇ ਆਪਾਂ ਨੂੰ ਆਪਣਾ ਜਿਹੜਾ ਵੀ ਤੁਹਾਡਾ ਫਾਈਨਲ ਹੋਊਗਾ ਉਹੀ ਤੁਸੀਂ ਸਾਨੂੰ ਦੱਸਣਾ ਜੀ, ਤਾਂ ਕਿ ਫਿਰ ਵਾਰ-ਵਾਰ ਤੁਹਾਨੂੰ ਵੀ ਪ੍ਰੋਬਲਮ ਆਉਂਦੀ ਹੈ, ਮੈਨੂੰ ਵੀ ਆਉਂਦੀ ਹੈ। ਦੇਖੋ, ਤੁਸੀਂ ਮੈਨੂੰ ਵਾਰ-ਵਾਰ ਹੀ ਫਿਰ ਕਹੀ ਜਾਂਦੇ ਹੋ, ਦੀਦੀ ਆਹ ਸਾਡਾ ਸਿਲੈਕਟ ਹੋ ਗਿਆ ਨਾ, ਤੁਸੀਂ ਸਾਨੂੰ ਪੇਮੈਂਟ ਦੱਸੋ। ਦੇਖੋ, ਜਦੋਂ ਤੁਹਾਡਾ ਮੈਸੇਜ ਆ ਜਾਂਦਾ, ਤੁਹਾਡਾ ਮੈਸੇਜ ਮੈਂ ਜ਼ਰੂਰ ਦੇਖਦੀ ਹਾਂ, ਹਰ ਇੱਕ ਦਾ ਮੈਸੇਜ ਵੇਖਦੀ ਹਾਂ, ਮੈਂ ਹਰ ਇੱਕ ਨੂੰ ਰਿਪਲਾਈ ਕਰਦੀ ਹਾਂ। ਇਹ ਹੋ ਸਕਦਾ ਕਿ ਉਸ ਟਾਈਮ ਮੇਰੇ ਕੋਲ ਜਦੋਂ ਤੁਸੀਂ ਮੈਸੇਜ ਕੀਤਾ ਕਸਟਮਰ ਹੋਵੇ ਹੈ ਨਾ, ਤੇ ਉਹ ਕਸਟਮਰ ਦੇ ਹੁੰਦੇ ਹੁੰਦੇ ਅਗਲਾ ਆ ਜੇ, ਉਸ ਤੋਂ ਅਗਲਾ ਆ ਜੇ, ਤਾਂ ਆਪਾਂ ਸਾਰਾ ਦਿਨ ਹੀ ਬਿਜੀ ਹੋ ਜਾਈਏ। ਪਲੀਜ਼ ਮੈਂ ਤੁਹਾਡਾ ਹਰ ਇੱਕ ਦਾ ਮੈਸੇਜ ਜਿਹੜਾ ਉਹ ਵੇਖਦੀ ਹਾਂ, ਰਿਪਲਾਈ ਕਰਦੀ ਹਾਂ ਤੇ ਤੁਹਾਨੂੰ ਪਰਸਨਲੀ ਵੀ ਆਪਾਂ ਸਾਰੇ ਸੂਟ ਆ ਜਿਹੜੇ ਉਹ ਪੂਰੇ ਧਿਆਨ ਨਾਲ ਦਿਖਾਵਾਂਗੇ ਜੀ। ਹਰ ਇੱਕ ਨੂੰ ਪਿੱਕ ਤਾਂ ਪਿੱਕ ਵੀ ਭੇਜਾਂਗੇ ਜੇ ਪਿੱਕ ਚਾਹੋਗੇ, ਜੇ ਤੁਸੀਂ ਵੀਡੀਓ ਚਾਹੋਗੇ ਤਾਂ ਆਪਾਂ ਸ਼ਾਰਟ ਵੀਡੀਓ ਵੀ ਤੁਹਾਡੇ ਲਈ ਬਣਾ ਲਵਾਂਗੇ। ਹਾਂਜੀ, ਅੱਜ ਆਪਾਂ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਕਾਟਨ ਦੇ ਦੁਪੱਟੇ ਵਾਲੇ ਸੂਟ। ਆਹ ਆਪਣਾ ਫਸਟ ਡਿਜ਼ਾਈਨ ਆ ਗਿਆ ਜੀ, ਫਰੋਜੀ ਕਲਰ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ, ਡਿਜ਼ਾਈਨਰ ਪੀਸ ਹੈ। ਪ੍ਰਾਈਸ ਰਹੂਗਾ ਜੀ 700 ਰੁਪਏ ਓਨਲੀ। ਸਿਰਫ 700 ਦੇ ਵਿੱਚ ਆਪਣੇ ਕੋਲੋਂ ਤੁਹਾਨੂੰ ਸੋਫੀਆ ਮਿਲੂਗਾ ਜੀ। ਏਕੇ ਟੈਕਸ ਦਾ ਇੱਕੋ ਹੀ ਸੋਫੀਆ ਦੇ ਵਿੱਚ ਕੋਈ ਮਹਿੰਗਾ ਸਸਤਾ ਨਹੀਂ ਹੁੰਦਾ। ਬਹੁਤ ਸਾਰੀਆਂ ਭੈਣਾਂ ਦੀ ਕੁਆਰੀ ਰਹਿੰਦੀ ਹੈ ਕਿ ਤੁਸੀਂ ਸਾਨੂੰ ਦੱਸੋ ਕਿ ਇਹਦੇ ਵਿੱਚ ਕੋਈ ਸਸਤਾ ਵੀ ਆਉਂਦਾ। ਨਹੀਂ ਜੀ, ਸਸਤਾ ਨਹੀਂ ਆਉਂਦਾ। ਤੇ ਆਹ ਇਸ ਦਾ ਆਊਗਾ ਜੀ ਦੁਪੱਟਾ। ਇਹ ਆਪਾਂ ਸਿੰਗਲ ਸੂਟ ਦਾ ਪ੍ਰਾਈਸ ਦੱਸਦੇ ਹਾਂ ਜੀ। ਇੱਕ ਫਰੋਜੀ ਕਲਰ ਆ ਗਿਆ ਜੀ ਇਸ ਦੇ ਵਿੱਚ, ਕਲਰ ਰਹਿਣਗੇ ਚਾਰ ਜੀ। ਅੱਜ ਤੁਹਾਨੂੰ ਰਿਪੀਟ ਡਿਜ਼ਾਈਨ ਨਹੀਂ ਦਿਖਾਵਾਂਗੇ, ਨਵਾਂ ਦਿਖਾਵਾਂਗੇ ਜੀ। ਆ ਔਰੇਂਜ ਟੋਨ ਦੇ ਵਿੱਚ ਆ ਗਿਆ ਜੀ, ਰੈੱਡ ਜਿਹਾ, ਰੈੱਡ ਨਹੀਂ ਹੈਗਾ, ਔਰੇਂਜ ਹੀ ਹੈ, ਡਾਰਕ ਪੀਚ ਵੀ ਕਹਿ ਸਕਦੇ ਆਪਾਂ ਇਸ ਨੂੰ, ਡਾਰਕ ਪੀਚ, ਸੋਹਣਾ ਜਿਹਾ ਰੰਗ ਹੈ ਜੀ। ਆ ਯੈਲੋ ਕਲਰ ਆ ਗਿਆ ਜੀ, ਤੇ ਆ ਗਿਆ ਗ੍ਰੇ ਕਲਰ। ਇਸ ਦੇ ਵਿੱਚ ਚਾਰ ਕਲਰ ਰਹਿਣਗੇ। ਪ੍ਰਾਈਸ ਰਹੂਗਾ 700 ਰੁਪਏ ਜੀ। ਸੋਫੀਆ ਨੰਬਰ ਹੈ, ਕਾਟਨ ਦੁਪੱਟੇ ਨਾਲ, ਏਕੇ ਟੈਕਸ ਦੀ ਵੈਰਾਈਟੀ ਹੈ। ਹਾਂਜੀ, ਅਗਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਨੈਕਸਟ ਡਿਜ਼ਾਈਨ। ਵੀਡੀਓ 'ਚ ਬਣੇ ਰਹੋ ਜੀ ਐਂਡ ਤੱਕ, ਤਾਂ ਕਿ ਤੁਹਾਡੇ ਤੋਂ ਕੋਈ ਵੀ ਡਿਜ਼ਾਈਨ ਹੈ ਜਿਹੜਾ ਉਹ ਸਕਿਪ ਨਾ ਹੋਵੇ ਜੀ। ਤੁਸੀਂ ਵੀਡੀਓ ਹੈ ਜਿਹੜੀ ਆਪਣੀ ਕੰਟੀਨਿਊ ਦੇਖਣੀ ਹੈ। ਤੁਹਾਡੀ ਸਪੋਰਟ ਕਰਕੇ ਹੀ ਆਪਾਂ ਕੀ ਹੈ ਹਰ ਰੋਜ਼ ਤੁਹਾਡੇ ਲਈ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਹਾਂਜੀ, ਵੀਡੀਓ ਆਪਾਂ ਰੋਜ਼ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਈ ਵਾਰ ਕੀ ਹੈ ਕਸਟਮਰ ਜ਼ਿਆਦਾ ਹੋਣ ਕਰਕੇ ਨਹੀਂ ਆਪਾਂ ਵੀਡੀਓ ਬਣਾ ਸਕਦੇ ਹਾਂ, ਅਦਰਵਾਈਜ਼ ਆਪਾਂ ਸਕਿਪ ਨਹੀਂ ਕਰਦੇ ਜੀ। ਹਾਂਜੀ, ਆਹ ਮਹਿੰਦੀ ਕਲਰ ਆ ਗਿਆ ਜੀ। ਆਹ ਕਲਰ ਆ ਗਿਆ ਜੀ ਆਪਣੇ ਕੋਲੇ ਮਹਿੰਦੀ। ਡਿਜ਼ਾਈਨ ਸੋਫੀਆ ਦਾ ਹੀ ਹੈ ਜੀ, ਡਿਜ਼ਾਈਨ ਸੋਫੀਆ ਦਾ ਹੀ ਹੈ। ਦੇਖੋ ਜੀ, ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਦੁਪੱਟਾ ਰਹਿ ਜੂਗਾ ਜੀ, ਬਹੁਤ ਸੋਹਣਾ ਦੁਪੱਟਾ ਜੀ। ਆ ਮਹਿੰਦੀ ਕਲਰ ਆ ਗਿਆ ਜੀ। ਇੱਕ ਇਸ ਦੇ ਵਿੱਚ ਮਹਿਰੂਨ ਕਲਰ ਆ ਜੂਗਾ ਜੀ, ਬਲੂ ਕਲਰ ਆ ਜੂਗਾ ਜੀ, ਗ੍ਰੀਨ ਕਲਰ ਆ ਜੂਗਾ ਜੀ। ਚਾਰ ਕਲਰ ਰਹਿਣਗੇ, ਪ੍ਰਾਈਸ 700 ਰੁਪਏ ਰਹੂਗਾ ਜੀ। ਜਿਹਨੇ ਲੈਣਾ ਨਾ, ਮਤਲਬ ਕਿ ਸਿੰਗਲ ਸੂਟ ਲੈਣਾ ਹੈਗਾ, ਤਾਂ ਪਲੀਜ਼ ਹੁਣੀ ਤੁਸੀਂ ਇਸ ਨੂੰ ਸਾਨੂੰ ਦੱਸ ਦੇਣਾ ਹੈਗਾ। ਤੇ ਕਈ ਕਸਟਮਰ ਹੈ ਨਾ ਜਿਹੜੇ ਪਿਛਲੇ ਸੋਫੀਆ ਵਾਲੀ ਵੀਡੀਓ ਦੇ ਵਿੱਚ ਬਹੁਤ ਕਸਟਮਰ ਆਪਣੇ ਇਹੋ ਜਿਹੇ ਸੀਗੇ ਜਿਹੜੇ ਮੁੜ ਗਏ, ਫਿਰ ਉਹ ਵਧੀਆ ਨਹੀਂ ਲੱਗਦਾ ਹਨਾ। ਤੁਸੀਂ ਚੱਲ ਕੇ ਸਾਡੇ ਕੋਲ ਆ ਵੀ ਜਾਓ ਤੇ ਤੁਹਾਨੂੰ ਆਪਣੇ ਕੋਲੋਂ ਵੈਰਾਈਟੀ ਵੀ ਨਾ ਮਿਲੇ, ਫਿਰ ਵਧੀਆ ਨਹੀਂ ਲੱਗਦਾ। ਹੈ ਆਪਣੇ ਕੋਲੇ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਜੀ, ਇੱਕ ਨਾਲ ਦੇ ਕਾਫੀ ਕਾਫੀ ਸੈੱਟ ਮੰਗਾਏ ਨੇ ਆਪਾਂ ਤਾਂ ਕਿ ਘੱਟ ਨਾ ਪੈਣ, ਬਟ ਹੋਲਸੇਲ ਦਾ ਕਰਕੇ ਫਿਰ ਵੀ ਘੱਟ ਜਾਂਦੀ ਹੈ ਕਈ ਵਾਰੀ। ਆਹ ਵਾਲਾ ਆ ਗਿਆ ਜੀ ਆਪਣੇ ਕੋਲੇ ਚਾਕਲੇਟ ਕਲਰ। ਆਹ ਡਿਜ਼ਾਈਨ ਆਪਣੇ ਕੋਲੇ ਦੇਖੋ ਕਸੀਦਾ ਨੰਬਰ ਤੇ ਵੀ ਆਇਆ ਹੋਇਆ, ਕਸੀਦਾ ਨੰਬਰ ਤੇ ਵੀ ਆਇਆ ਹੋਇਆ, VLM ਦੇ ਵਿੱਚ ਵੀ ਆਇਆ ਹੋਇਆ, ਬਟ ਉਹ ਸਾਰਾ ਪਿਓਰ ਦੁਪੱਟੇ ਨਾਲ ਜਾਂ ਮਸਲੀਨ ਦੁਪੱਟੇ ਨਾਲ ਸੀ। ਅੱਜ ਆਪਾਂ ਤੁਹਾਨੂੰ ਆਹ ਡਿਜ਼ਾਈਨ ਕੋਟਨ ਦੁਪੱਟੇ ਨਾਲ ਦੇ ਰਹੇ ਹਾਂ ਜੀ। ਏਕੇ ਟੈਕਸ ਦੀ ਵੈਰਾਈਟੀ ਹੈ ਜੀ, ਕਾਫੀ ਨੰਬਰ ਹੈ ਜੀ ਆਹ, ਸੌਰੀ ਸੋਫੀਆ ਨੰਬਰ ਹੈ, ਕਾਫੀ ਕਲਰ ਹੈ, ਪਲੇਨ ਬਾਟਮ ਰਹੂਗੀ ਜੀ।
ਤੇ ਆ ਰਹੂਗਾ ਜੀ ਇਸ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ, ਕਾਫੀ ਕਲਰ, ਬਹੁਤ ਹੀ ਸੋਹਣਾ ਕਲਰ ਹੈ ਜੀ। ਦੇਖੋ ਡਿਜ਼ਾਈਨਰ ਦੁਪੱਟਾ, ਦੁਪੱਟਾ ਬਹੁਤ ਸੋਹਣਾ ਹੈ। ਹਾਂਜੀ, ਅਗਲਾ ਆਪਣੇ ਕੋਲ ਇਹਦੇ ਵਿੱਚ ਕਲਰ ਆ ਜਾਊਗਾ ਜੀ ਗ੍ਰੀਨ, ਗ੍ਰੀਨ ਕਲਰ ਆ ਗਿਆ ਜੀ। ਔਰ ਅਗਲਾ ਕਲਰ ਆ ਗਿਆ ਜੀ ਵਾਈਨ ਐਂਡ ਅਗਲਾ ਆ ਗਿਆ ਜੀ ਬਲੂ। ਕਲਰ ਰਹਿਣਗੇ ਜੀ ਚਾਰ, ਪ੍ਰਾਈਸ ਰਹੂਗਾ 700 ਰੁਪਏ ਓਨਲੀ। ਤੁਸੀਂ ਜੇ ਚਾਹੋਗੇ ਤਾਂ ਆਪਾਂ ਤੁਹਾਨੂੰ ਨਾ ਪਰਸਨਲੀ ਜਿਹੜੇ ਕਲਰ ਮੈਂ ਖੋਲੇ ਨਹੀਂ ਹੈਗੇ ਕਿ ਆਪਾਂ ਦਿਖਾ ਦਿਆਂਗੇ। ਹਾਂਜੀ, ਅਗਲਾ ਡਿਜ਼ਾਈਨ ਰਹੂਗਾ ਜੀ ਆਪਣੇ ਕੋਲੇ ਆਹ ਵਾਲਾ ਡਿਜ਼ਾਈਨ। ਇਸ ਤੋਂ ਇਲਾਵਾ ਹੋਰ ਵੀ ਹੈਗੇ ਨੇ, ਪਰ ਆਪਾਂ ਸਾਰੇ ਇਸ ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦੇ ਜੀ। ਅਗਲੀ ਵੀਡੀਓ 'ਚ ਕੋਸ਼ਿਸ਼ ਕਰਾਂਗੇ ਸੋਫੀਆ ਦੇ ਕੁਝ ਡਿਜ਼ਾਈਨ ਤੁਹਾਨੂੰ ਦਿਖਾਉਣ ਦੇ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਹ ਬਾਹਾਂ ਰਹਿਣਗੀਆਂ। ਹਾਂਜੀ, ਆ ਰਿਹਾ ਜੀ plain bottom, back front same ਹੁੰਦੀ ਹੈ ਜੀ ਸੋਫੀਆ ਦੀ। ਇਸ ਗੱਲ ਦਾ ਤਾਂ ਸ਼ਾਇਦ ਤੁਹਾਨੂੰ ਪਤਾ ਹੀ ਹੋਊਗਾ ਕਿ ਸੋਫੀਆ ਨੰਬਰ ਦੇ ਵਿੱਚ ਬੈਕ ਫਰੰਟ ਸੇਮ ਹੁੰਦੀ ਹੈ ਜੀ। ਡਿਜ਼ਾਈਨਿੰਗ ਸ਼ਰਟ ਦੀ ਬਾਟਮ ਪਲੇਨ ਰਹਿੰਦੀ ਹੈ ਜੀ। ਆ ਗਿਆ ਜੀ ਦੁਪੱਟਾ ਇਸ ਦਾ। ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ ਜੀ। ਗ੍ਰੀਨ ਕਲਰ ਹੈ ਜੀ ਇਹ, ਡਾਰਕ ਡਾਰਕ ਗ੍ਰੀਨ, ਜਿਹੜਾ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ ਨਾ, ਇਹ ਗ੍ਰੀਨ ਕਲਰ ਹੈ। ਔਰ ਇਸ ਦੇ ਵਿੱਚ ਕਲਰ ਆ ਜਾਊਗਾ ਜੀ, ਕਲਰ ਚਾਰਟ ਲਗਭਗ ਸੇਮ ਰਹੂਗਾ ਜੀ। Coffee, wine, blue, colour chart same ਹੀ ਰਹਿਣ ਵਾਲਾ ਜੀ ਇਹਨਾਂ 'ਚ। ਇੱਕ ਮਹਿੰਦੀ ਵਾਲਾ ਹੈ ਜਿਹਦੇ ਵਿੱਚ ਇਹਨਾਂ ਦੇ ਵਿੱਚ ਮਹਿਰੂਨ ਨਹੀਂ ਹੈਗਾ, ਉਹਦੇ ਵਿੱਚ ਮਹਿਰੂਨ ਤੇ ਮਹਿੰਦੀ ਹੈ ਜੀ। ਹਾਂਜੀ, ਪ੍ਰਾਈਸ ਸੇਮ ਰਹੂਗਾ ਜੀ 700 ਰੁਪਏ।
ਅਗਲਾ ਆ ਗਿਆ ਜੀ ਆਪਣਾ ਦੁਪੱਟਾ, ਪਿਓਰ ਪਿਓਰ ਦੁਪੱਟਾ, ਬਹੁਤ ਸੋਹਣਾ ਗਰਲਿਸ਼ ਪੀਸ ਹੈ ਜੀ, ਬਹੁਤ ਸੋਹਣਾ ਵਿਦ ਵਰਕ, ਐਮਬ੍ਰੋਇਡਰੀ ਵਾਲੇ ਆ ਗਏ ਜੀ। ਦੇਖੋ ਜੀ, ਆਹ ਆਪਣਾ ਫਰੰਟ ਰਹੂਗਾ। ਦੇਖੋ, ਆਹ ਵਾਲਾ ਹੈਗਾ ਨਾ ਜਿਹੜਾ ਆਹ ਕੱਟ ਵਰਕ ਜਿਹੇ ਵਾਂਗੂ ਬਣਾਇਆ ਹੋਇਆ, ਇਹ ਸਾਰਾ ਹੈਗਾ ਆਪਣਾ ਪ੍ਰਿੰਟ 3D digital print ਆ ਗਿਆ ਜੀ। ਜਿਹੜਾ ਆਹ ਆਪਣਾ ਸਰਕਲ ਜਿਹਾ ਬਣਿਆ ਹੋਇਆ ਨਾ, ਇਹਦੇ ਵਿੱਚ ਵਰਕ ਦਾ ਫੁੱਲ ਹੈ ਜੀ। ਇਹ ਸਾਰਾ ਥ੍ਰੈਡ ਵਰਕ ਆ ਗਿਆ ਜੀ। ਆਹ ਉੱਪਰਲੇ ਵਿੱਚ ਵੀ ਥ੍ਰੈਡ ਵਰਕ ਆ ਗਿਆ ਤੇ ਆਹ ਥਰਡ ਨੰਬਰ ਤੇ ਆਇਆ ਜਿਹੜਾ ਆਪਣਾ, ਇਸ ਤੇ ਵੀ ਫਲਾਰ ਆ ਗਿਆ। ਤੇ ਆਹ ਜਿਹੜੀਆਂ ਆਪਣੇ ਘੇਰ ਤੇ ਨਾ ਸਾਰੀਆਂ ਬੂਟੀਆਂ ਨੇ ਜੀ, ਇਹ ਸਾਰਾ ਵਰਕ ਹੈ ਜੀ, ਥ੍ਰੈਡ ਵਰਕ, ਮਸ਼ੀਨ ਵਰਕ ਹੈ ਜੀ। ਆਹ ਬਾਜੂ ਰਹਿ ਜਾਣਗੀਆਂ, ਆਹ ਬਾਟਮ ਰਹੂਗੀ ਜੀ, ਲੈਮਨ ਕਲਰ ਹੈ ਜੀ ਇਹ। ਤਾਂ ਤੁਹਾਨੂੰ ਦੁਪੱਟਾ ਦਿਖਾਉਣੇ ਆ ਜੀ। ਦੁਪੱਟਾ ਦੇਖੋ, ਦੁਪੱਟਾ ਦੇਖ ਕੇ ਐਂ ਲੱਗਦਾ ਬਹੁਤ ਜ਼ਿਆਦਾ ਸੋਹਣੀ ਚੀਜ਼ ਹੈ ਤੇ ਐਂ ਲੱਗਦਾ ਕਿ ਖੁਦ ਹੀ ਸਟਿਚ ਕਰੀਏ ਇਸ ਨੂੰ ਪਹਿਲਾਂ। ਕਲਰ ਕਲੀਅਰ ਨਹੀਂ ਆ ਰਿਹਾ ਜੀ। ਬਨੀਤ ਕਹਿੰਦਾ ਮੰਮਾ ਕਲਰ ਲਾਈਟ ਆ ਰਿਹਾ। ਲੈਮਨ ਕਲਰ ਹੈ ਜੀ, ਆਪਾਂ ਨੇ ਤੁਹਾਨੂੰ ਦੱਸਤਾ ਕਿ ਇਹ ਲੈਮਨ ਕਲਰ ਹੈ। ਹਾਂਜੀ, ਆਹ ਲੈਮਨ ਕਲਰ ਆ ਗਿਆ, ਪਿਓਰ ਦੁਪੱਟੇ ਨਾਲ 1450 ਰੁਪਏ ਰੇਟ ਹੈ ਜੀ ਇਸਦਾ। ਹਾਂਜੀ, ਆਹ ਪੈਰੇਟ ਕਲਰ ਆ ਗਿਆ ਜੀ, ਇੱਕ ਇਸ ਦੇ ਵਿੱਚ ਫਰੋਜੀ ਕਲਰ ਆ ਗਿਆ ਜੀ ਤੇ ਇੱਕ ਕਲਰ ਇਸ ਦੇ ਵਿੱਚ ਹੋਰ ਵੀ ਹੈਗਾ। ਆ ਜਿਹੜਾ ਮੈਂ ਤੁਹਾਨੂੰ ਅੱਜ ਪੀਸ ਹੁਣ ਦਿਖਾਤਾ ਨਾ, ਇਹ ਹੁਣ 1450, 1450 ਰੁਪਏ ਦੀ ਰੇਂਜ ਹੈ ਜੀ ਤੇ ਤੁਹਾਨੂੰ ਵਿਦ ਦੁਪੱਟਾ ਵੀ ਮਿਲ ਜੂਗਾ ਤੇ ਉਸਦਾ ਪ੍ਰਾਈਸ ਹੈ ਜਿਹੜਾ ਥੋੜ੍ਹਾ ਜਿਹਾ ਅਪ ਹੋ ਜੂਗਾ। ਇਹ ਮਸਲੀਨ ਦੁਪੱਟੇ ਨਾਲ ਵੀ ਮਿਲ ਜੂਗਾ ਤੁਹਾਨੂੰ। ਆਹ ਪਿਓਰ ਦੁਪੱਟੇ ਨਾਲ ਹੈ ਜੀ, ਉਹ ਮਸਲੀਨ ਦੁਪੱਟੇ ਨਾਲ ਮਿਲ ਜੂਗਾ। ਡਿਜ਼ਾਈਨਿੰਗ ਵੀ ਸੇਮ ਹੀ ਮਿਲ ਜੂਗੀ ਜੀ। ਕਲਰ ਚਾਰ ਨੇ ਜੀ, ਚੌਥਾ ਕਲਰ ਆਪਣੇ ਕੋਲੇ ਇੱਥੇ ਪਤਾ ਨਹੀਂ ਕਿਉਂ ਨਹੀਂ ਆ ਰਿਹਾ ਹੁਣ। ਚੌਥਾ ਕਲਰ ਇਸ ਟਾਈਮ ਆਪਣੇ ਕੋਲ ਨਹੀਂ ਹੈਗਾ ਜੀ। ਇੱਕ ਭੈਣ ਨੇ ਪੁੱਛਿਆ ਸੀ ਮੈਸੇਜ ਕਰਕੇ, ਕਹਿੰਦੇ ਵੀ ਤੁਹਾਡੇ ਕੋਲੇ ਕਾਟਨ ਸ਼ਿਮਰ ਆ ਰਹੀ ਹੈ, ਜਿਹੜੀ ਲਾਨ ਕਾਟਨ ਸ਼ਿਮਰ ਆ ਰਹੀ ਹੈ, ਉਹਦੇ ਵਿੱਚ ਵੀ ਤੁਹਾਡੇ ਕੋਲੇ ਹੈਗੀ ਹੈ ਵੈਰਾਈਟੀ? ਹਾਂਜੀ, ਆਪਣੇ ਕੋਲੇ ਬਹੁਤ ਡਿਜ਼ਾਈਨ ਪਏ ਨੇ ਜੀ। ਟਾਈਮ ਲੱਗੇ ਨਾ ਆਪਾਂ ਇੱਕ ਦਿਨ ਵੀਡੀਓ ਉਸ ਦੀ ਵੀ ਸਪੈਸ਼ਲੀ ਬਣਾ ਲਾਂਗੇ। ਕਾਟਨ ਸ਼ਿਮਰ, ਉਹਦੇ ਵਿੱਚ ਲਾਈਨਿੰਗ ਨਹੀਂ ਲੱਗਦੀ ਜੀ, ਵਿਦ ਮਸਲੀਨ ਦੁਪੱਟਾ ਆ ਰਹੀ ਹੈ ਉਹ ਆਪਣੇ ਕੋਲ। ਹਾਂਜੀ, ਆਹ ਵਰਕ ਹੈ ਜੀ ਸਾਰਾ, ਆਹ ਵਰਕ ਹੈ ਜੀ ਸਾਰਾ, ਆਹ ਵੀ ਵਰਕ ਹੈ। ਔਰ ਆਹ 3D print ਆ ਗਿਆ ਜੀ, ਬੈਕ ਸਾਰੀ ਪ੍ਰਿੰਟਿੰਗ ਵਾਲੀ ਹੀ ਰਹੂਗੀ, ਵਰਕ ਓਨਲੀ ਫਰੰਟ ਤੇ ਰਹੂਗਾ। ਤੇ ਆ ਰਹਿ ਜਾਣਗੀਆਂ ਜੀ ਬਾਜੂ ਆਪਣੀਆਂ। ਤੇ ਇਸ ਦੇ ਨਾਲ ਮਹਿੰਦੀ ਕਲਰ ਦੀ ਬਾਟਮ ਰਹੂਗੀ, tie and dye with flower ਵਾਲਾ ਦੁਪੱਟਾ ਰਹੂਗਾ। ਦੁਪੱਟਾ ਦਿਖਾਉਣੇ ਆ ਜੀ ਤੁਹਾਨੂੰ, ਮਹਿੰਦੀ ਕਲਰ ਦਿਖਾ ਰਹੇ ਆ ਆਪਾਂ। ਬਹੁਤ ਸੋਹਣੇ ਪੀਸ ਨੇ ਜੀ, ਬਹੁਤ ਜ਼ਿਆਦਾ। ਮਸਲੀਨ ਦੁਪੱਟੇ ਨਾਲ ਪ੍ਰਾਈਸ ਰਹੂਗਾ ਜੀ 1650 ਰੁਪਏ ਓਨਲੀ, ਸਿਰਫ 1650 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਮਿਲੂਗੀ ਜੀ। ਮੋਡਾਲ ਦੇ ਦੁਪੱਟੇ ਨੇ ਜੀ, ਬਹੁਤ ਸੋਹਣੇ ਡਿਜ਼ਾਈਨਰ ਪੀਸ। ਆ ਮਹਿੰਦੀ ਕਲਰ ਆ ਗਿਆ ਜੀ, ਇੱਕ ਕਲਰ ਇਸ ਦੇ ਵਿੱਚ ਆ ਗਿਆ ਜੀ ਆਪਣੇ ਕੋਲੇ ਗ੍ਰੇ, ਗ੍ਰੇ ਕਲਰ ਆ ਗਿਆ ਜੀ। ਤੇ ਇੱਕ ਆਪਣੇ ਕੋਲੇ ਆ ਗਿਆ ਜੀ ਮੋਰ ਪੰਖੀ ਕਲਰ, ਮੋਰ ਪੰਖੀ। ਪ੍ਰਾਈਸ ਤੁਹਾਨੂੰ ਦੱਸਤਾ। ਵਿੱਚ ਭੈਣਾਂ ਨਾ ਮੈਸੇਜ ਕਰਦੇ ਰਹਿੰਦੇ ਆ, ਕਹਿੰਦੇ ਵੀ ਪ੍ਰਾਈਸ ਦੱਸੋ, ਪ੍ਰਾਈਸ ਦੱਸੋ ਜੀ। ਪ੍ਰਾਈਸ ਆਪਾਂ ਹਰ ਇੱਕ ਸੂਟ ਦਾ ਵੀਡੀਓ ਦੇ ਵਿੱਚ ਦੱਸਦੇ ਹੁੰਨੇ ਆਗੇ, ਤੇ ਤੁਸੀਂ ਵੀਡੀਓ ਨੂੰ ਦੇਖ ਲਿਆ ਕਰੋ ਪ੍ਰੋਪਰਲੀ, ਫਿਰ ਤੁਹਾਨੂੰ ਹਰ ਇੱਕ ਦਾ ਕਲੀਅਰ ਹੋ ਜੂ। ਅਦਰਵਾਈਜ਼ ਫਿਰ ਵੀ ਕਲੀਅਰ ਨਹੀਂ ਹੁੰਦਾ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਜੀ। ਵੈਸੇ ਮੈਸੇਜ ਆਵੇ ਮੈਂ ਦੱਸ ਹਰ ਇੱਕ ਨੂੰ ਦਿੰਦੀ ਹੁੰਦੀ ਹਾਂ, ਪਰ ਆਪਾਂ ਵੀਡੀਓ ਦੇ ਵਿੱਚ ਵੀ ਹਰ ਇੱਕ ਸੂਟ ਦਾ ਮੈਂਸ਼ਨ ਕਰਦੇ ਹਾਂ ਜੀ, ਪ੍ਰਾਈਸ ਦੱਸ ਦਿੰਦੇ ਹਾਂ। ਜੇ ਆਪਾਂ ਸ਼ਾਰਟ ਵਗੈਰਾ ਪਾਉਣੇ ਉਹਦੇ ਵਿੱਚ ਤਾਂ ਆਪਾਂ ਤੁਹਾਨੂੰ ਰਿਟਨ ਦੇ ਵਿੱਚ ਵੀ ਦਿੰਦੇ ਹਾਂ ਜੀ ਪ੍ਰਾਈਸ। ਆਹ ਦੇਖੋ ਜੀ, ਟੋਟਲੀ ਬੁਟੀਕ ਪੀਸ ਨੇ, ਟੋਟਲੀ ਬੁਟੀਕ, ਜਿੱਦਾਂ ਆਪਾਂ ਖੁਦ ਤਿਆਰ ਕਰਵਾਏ ਹੋਣ ਉਸ ਤਰ੍ਹਾਂ ਦੀਆਂ ਚੀਜ਼ਾਂ ਨੇ ਜੀ। ਆਹ ਸਾਰਾ ਥ੍ਰੈਡ ਵਰਕ ਹੈ ਜੀ, ਆਹ ਸਾਰਾ ਥ੍ਰੈਡ ਵਰਕ ਆ ਰਿਹਾ ਜੀ। ਫਿਨਿਸ਼ਿੰਗ ਲਈ ਇਸ ਦੇ ਮੂਹਰੇ ਕੀ ਹੈ, ਉਹ ਵੀ ਲੱਗੀ ਹੋਈ ਹੈਗੀ ਪਾਈਪਿੰਗ। ਆ ਹੈਗਾ ਜਿਹੜਾ ਜੀ, ਇਹ ਪ੍ਰਿੰਟ ਆ ਗਿਆ, ਇਹ 3D print ਆ ਗਿਆ, ਇਹ ਵੀ ਪ੍ਰਿੰਟ ਆ ਗਿਆ, ਇਹ ਵੀ ਪ੍ਰਿੰਟ ਆ ਗਿਆ। ਵੇਲ ਇੱਕ ਤਾਂ ਹੈ ਜੀ ਤੁਹਾਡੇ ਫਰੰਟ ਘੇਰ ਤੇ ਆਊ ਓਨਲੀ, ਤੇ ਆ ਜਿਹੜਾ ਪੈਨਲ ਵਰਕ ਹੈ, ਇਹ ਵੀ ਆ ਵੀ ਵਰਕ ਹੈ ਜੀ, ਥ੍ਰੈਡ ਵਰਕ। ਥੋੜਾ ਜ਼ੂਮ ਕਰਕੇ ਦਿਖਾਓ ਬਨੀਤ ਤਾਂ ਕਿ ਕਲੀਅਰ ਹੋ ਜੇ। ਕਲਰ ਕੰਟਰਾਸਟ ਦੇਖੋ ਕਿੰਨਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਦੇਖੋ ਤੁਹਾਨੂੰ ਬਾਟਮ ਤੋਂ ਪਤਾ ਲੱਗ ਜੂਗੀ ਸਕਿਨ ਨਾਲ ਕਿਹੜੇ ਕਲਰ ਦਾ ਕੰਬੀਨੇਸ਼ਨ। ਦੇਖੋ ਜੀ ਇਸ ਦਾ ਕੰਬੀਨੇਸ਼ਨ ਬਣਿਆ ਹੋਇਆ। ਤੇ ਤੁਹਾਨੂੰ ਦੁਪੱਟਾ ਦਿਖਾਉਣੇ ਆ, ਵਾਹ ਜੀ ਵਾਹ, ਕਿੰਨਾ ਸੋਹਣਾ ਦੁਪੱਟਾ ਹੈ। ਦੁਪੱਟਾ ਦੇਖੋ ਜੀ, ਦੇਖੋ ਜੀ ਦੁਪੱਟੇ ਦੀ ਲੁੱਕ, ਪਿਓਰ ਦੁਪੱਟਾ। 1450 ਰੁਪਏ ਜੀ ਓਨਲੀ, ਸਿਰਫ 1450 ਰੁਪਏ ਤੁਹਾਨੂੰ ਆ ਹੈਗੀ ਜਿਹੜੀ ਆਪਣੇ ਕੋਲੋਂ ਵੈਰਾਈਟੀ ਮਿਲੂਗੀ। ਹਾਂਜੀ, ਆਪਾਂ ਨਾ ਪਹਿਲਾਂ ਪਿਛਲੀ ਵੀਡੀਓ ਨਾ ਆਪਣੀ ਵੀਡੀਓ ਜ਼ਿਆਦਾ ਹਿੱਲਦੀ ਸੀਗੀ ਤੇ ਆਪਾਂ ਨੂੰ ਬਹੁਤ ਜ਼ਿਆਦਾ ਜ਼ਿਆਦਾ ਮੈਸੇਜ ਵੀ ਆਏ ਸੀਗੇ, ਤੇ ਪਰਸਨਲੀ ਵੀ ਕਈ ਸਾਰੇ ਆਪਣੇ ਕਸਟਮਰਸ ਨੇ ਆਪਾਂ ਨੂੰ ਕਿਹਾ ਸੀਗਾ ਕਿ ਤੁਹਾਡੀ ਵੀਡੀਓ ਹਿੱਲਦੀ ਹੈ। ਹਾਂਜੀ, ਆਪਣੀ ਵੀਡੀਓ ਪਤਾ ਕਿਉਂ ਹਿੱਲਦੀ ਹੁੰਦੀ ਹੈ? ਬਨੀਤ ਆ ਨਾ ਜਦੋਂ ਵੀਡੀਓ ਬਣਾਉਂਦਾ ਬਣਾਉਂਦਾ ਥੱਕ ਜਾਂਦਾ ਹੈ। ਥੱਕ ਮਤਲਬ ਕਿ ਇਹ ਗੇਮ ਲਾਉਂਦਾ ਜੀ, ਗੇਮ ਲਾਉਣ ਕਰਕੇ ਇਹ ਥਕਾਵਟ ਇਹਨੂੰ ਆ ਜਾਂਦੀ ਹੈ, ਤੇ ਜਦੋਂ ਇਹ ਵੀਡੀਓ ਬਣਾਉਣ ਲੱਗ ਜਾਂਦਾ ਨਾ ਕਈ ਵਾਰ ਸੌਂ ਜਾਂਦਾ ਗਾ।
ਜਦੋਂ ਸੌਂ ਜਾਂਦਾ ਤੇ ਫਿਰ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ। ਕਦੇ ਉਹ ਲਾਈਟ ਜੀ ਜ਼ਿਆਦਾ ਹੋ ਜਾਂਦੀ ਹੈ, ਕਦੇ ਘੱਟ ਹੋ ਜਾਂਦੀ ਹੈ। ਜਿੱਦਣ ਅਸੀਂ ਦਿਨੇ ਵੀਡੀਓ ਬਣਾਉਂਦੇ, ਸਾਨੂੰ ਟਾਈਮ ਲੱਗਦਾ, ਉਦੋਂ ਵੀਡੀਓ ਕਸਟਮਰ ਦੱਸਦੇ ਨੇ ਵੀ ਤੁਹਾਡੀ ਵੀਡੀਓ ਵਧੀਆ ਹੈ, ਉਦੋਂ ਕਲੀਅਰ ਵੀ ਬਣਦੀ ਹੈ। ਤੇ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।